ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਇਆ ਦੀਪ ਮਥਾੜੂ। ਦੀਪ ਮਥਾੜੂ ਦਾ ਤੁਹਾਨੂੰ ਪਤਾ ਹੀ ਆ ਵੀ ਉਹਦਾ ਐਕਸੀਡੈਂਟ ਹੋਇਆ। ਉਹਦਾ ਐਕਸੀਡੈਂਟ ਨਹੀਂ ਹੋਇਆ, ਉਹਦਾ scripted accident ਹੋਇਆ ਹੈ, ਹੈ ਨਾ? ਯਾਨੀ ਸਾਰਾ ਪਲਾਨ ਕੀਤਾ ਗਿਆ ਹੈ ਤੇ ਉਹ ਫੇਰ ਐਕਸੀਡੈਂਟ ਦਾ ਨਾਂ ਦਿੱਤਾ ਗਿਆ ਹੈ ਵੀ ਆਹ ਇੱਦਾਂ ਇਹਦਾ ਐਕਸੀਡੈਂਟ ਹੋ ਗਿਆ, ਹੈ ਨਾ? ਉਹਦੀ ਸਾਰੀ ਵੀਡੀਓ ਦੇਖਿਓ ਤੇ ਫੇਰ ਗੱਲ ਕਰਦੇ ਆ ਆਪਾਂ ਕਿਉਂ ਸਕ੍ਰਿਪਟਡ ਕਹਿੰਦੇ ਆ, ਹੈ ਨਾ? ਡਰਾਮੇਬਾਜ਼।
ਥੋੜਾ ਹੋਰ ਲਚਕਦੀ ਵਾਲਾ ਕਰਾ ਕੇ ਲਿਆਵਾਂਗੇ।
ਹਾਂ, ਇਹ ਟੂਟੀ ਥੱਲੇ ਕਰਦੇ ਯਾਰ ਸਿੱਧਾ ਇਹਨੂੰ।
ਨਹੀਂ, ਨਹੀਂ ਹੁੰਦਾ, ਮੈਂ ਬੜੀ ਵਾਰੀ ਕੀਤਾ ਮੈਂ।
ਇਹ ਕਰਨਾ ਕਰਨਾ ਪ੍ਰੈਸ਼ਰ ਨਾ ਹੋਣਾ। ਪ੍ਰੈਸ਼ਰ ਲਿਆ ਫਿਰ। ਕਿੰਨਾ ਗੰਦ ਨਿਕਲਿਆ ਉਹਦੇ ਵਿੱਚੋਂ, ਇਹਨਾਂ ਦੇ ਵਿੱਚੋਂ, ਤੇ ਉਹ ਭਰ ਗਿਆ ਸੀ ਸਾਰਾ, ਬਲੌਕ ਹੋ ਗਿਆ। ਹੁਣ ਆਹ ਗੱਡੀ ਡਿਆ ਧੋਣ ਉੱਤੇ।
ਅੰਦਰ ਪਾਣੀ ਕਿੰਨਾ ਜਾਊਗਾ?
ਭਾਜੀ ਹੋਣਾਂ ਦੀ ਮੈਂ ਗੱਡੀ ਦੇ ਆਵਾਂ ਵੀ, ਕਿਉਂਕਿ ਉਹਨਾਂ ਦੀ ਗੱਡੀ ਲਿਆਂਦੀ ਕੱਲ੍ਹ ਦੀ, ਚੁਪਹਿਰਾ ਸਾਹਿਬ ਕੱਟਣ ਜਾਣਾ ਨਾ ਗੁਰਦੁਆਰਾ ਸਾਹਿਬ, ਤੇ ਉਹਨਾਂ ਦੀ ਗੱਡੀ ਲਿਆਂਦੀ ਮੈਂ। ਤੇ ਹੁਣ ਮੈਂ ਕਿਹਾ ਦੇ ਆਵਾਂ ਵਾਪਸ। ਮੰਮੀ ਆ ਗਏ ਜੇ? ਤੁਸੀਂ ਬੜੇ ਭਿੱਜ ਕੇ ਆਉਂਦੇ, ਵੈਸੇ ਮੈਂ ਲਾਇਆ ਸਾਂ। ਉਹਦੇ ਪੱਖਾ ਪੁੱਖਾ ਹੈ ਨਹੀਂ ਉੱਥੇ ਕੋਈ ਬੰਦਾ ਬਾਹਰ ਪੱਖਾ ਲਾ ਛੱਡਦਾ ਮਾਸਾ।
ਕੰਮ ਪਈਆਂ ਪਈਆਂ ਤੋੜਨਾ, ਕੰਮ ਕਰਨਾ ਕੰਮ।
ਮੈਂ ਜਾਣ ਡਿਆ ਕਿਰਨ ਹੋਣਾਂ ਦੀ ਮੈਂ ਗੱਡੀ ਦੇ ਆਵਾਂ, ਕਿਉਂਕਿ ਮੇਰੀ ਸਕੂਟੀ ਉੱਧਰ ਲੱਗੀ ਆ, ਮੈਂ ਆਪਣੀ ਸਕੂਟੀ ਉੱਧਰੋਂ ਲੈ ਆਵਾਂ। ਉਹ ਸੁੱਤਾ ਹੀ ਕਿੱਦਾਂ ਭਲਵਾਨ ਸਾਹਿਬ। ਬਹੁਤ ਘੈਂਟ। ਮਾਂ ਨੇ ਬਣਾਈਆਂ ਦੁੱਧ ਵਾਲੀਆਂ ਸੇਵੀਆਂ, ਕਿਉਂਕਿ ਸ਼ਾਮ ਸ਼ਾਮ ਵੇਲੇ ਨਹੀਂ ਹੁਣ ਦੀਦੀ ਆਉਂਦੇ ਜਿਹੜੇ ਰੋਟੀ ਲਾਉਂਦੇ ਹੁੰਦੇ ਸੀ ਨਾ, ਹੁਣ ਨਹੀਂ ਆਉਂਦੇ ਵੀ।
ਇਹ ਰੋਜ਼ ਵਲੌਗ ਬਣਾਉਂਦਾ ਹੈ ਨਾ, ਰੋਜ਼ ਦੇ ਵਲੌਗ ਦੇ ਵਿੱਚ ਇਹਦੇ 'ਚ ਜਾਂ ਤਾਂ ਇਹ ਉਹ ਮਾਸੀ ਦੇ ਘਰੇ ਹੁੰਦਾ ਆ, ਨਵੀਂ ਮਾਸੀ ਜਿਹੜੀ ਇਹਦੀ ਬਣੀ ਆ, ਹੈ ਨਾ, ਤੇ ਜਾਂ ਤਾਂ ਇਹਦੇ ਆਪਦੀ ਭੈਣ ਦੇ ਘਰੇ ਹੁੰਦਾ ਆ। ਇਹ ਕਦੇ ਵੀ ਦੁਕਾਨ 'ਤੇ, ਜਿਹੜੀ ਦੁਕਾਨ ਖੋਲ੍ਹੀ ਆ, ਹੈ ਨਾ, ਸਲੂਨ ਖੋਲ੍ਹਿਆ ਆ, ਉੱਥੇ ਕਦੇ ਨਹੀਂ ਇਹ ਦੇਖਿਆ ਵੀ ਕੀ ਗੱਲ, ਉਹ ਕਾਹਦੇ ਲਈ ਖੋਲ੍ਹਿਆ ਸੀ? ਨਾਂ ਲਈ ਖੋਲ੍ਹਿਆ ਸੀ? ਕੰਮ ਨਾ ਤੂੰ ਨਹੀਂ ਕਰਦਾ ਹੈਗਾ, ਹੈ ਨਾ? ਹੱਡੀਆਂ 'ਚ ਤੁਹਾਡੇ ਪਾਣੀ ਪਿਆ ਆ ਕੰਜਰੋ, ਡਰਾਮੇ ਕਰਦੇ ਆ ਤੁਸੀਂ। ਗਾਂਹ ਦੇਖਿਓ ਵੀਡੀਓ।
ਤੇ ਇੱਕ ਹੋਰ ਲਾਈਨ ਵਧੀਆ, ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਮੈਂ ਪਲਾਟ ਦੇ ਵਿੱਚ ਤੇ ਡੈਡੀ ਇੱਥੇ ਕੰਮ ਕਰਨ ਡੇ ਆ। ਤੇ ਆਹ ਕਿੱਡਾ ਵਧੀਆ ਲਾਇਆ ਈ ਓ ਆਲ੍ਹਣਾ ਚਿੜੀਆਂ ਦਾ।
ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਇੱਥੇ ਛਾਤੀ ਤੇ, ਖਰਾਬਾ ਹੀ ਬਹੁਤ ਜ਼ਿਆਦਾ। ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿਸੇ ਤਰ੍ਹਾਂ। ਬਹੁਤ ਬੁਰਾ ਹਾਲ ਹੈ। ਬਾਂਹ ਉਂਗਲਾਂ ਨਹੀਂ ਕੰਮ ਕਰਦੀਆਂ ਇਹਦੀਆਂ ਦਰਦ। ਫਿਰ ਜਦੋਂ ਬੋਲਦਾ, ਸਾਹ ਲੈਂਦਾ, ਉਦੋਂ ਬਹੁਤ ਦਰਦ ਹੁੰਦੀ ਸੱਟ। ਹੁਣ ਰੱਬ ਹੀ ਰਾਖਾ, ਬਾਬਾ ਨਾਨਕ ਹੀ ਆ, ਪਰ ਦੁਨੀਆ ਘੱਟ ਨਹੀਂ ਕਰਦੀ। ਆਹ ਮੇਰੀ ਮਾਂ ਵੀ ਆ ਗਈ ਥੱਲੇ ਨੂੰ।
ਹੋ ਗਿਆ ਭਰਾ। ਹੁਣ ਡਾਕਟਰ ਸਾਹਿਬ ਵੇਖ ਕੇ ਦੱਸਣਗੇ।
ਦੇਖਿਆ ਗਾਇਜ਼, ਉਹਨਾਂ ਦੇ ਘਰੇ ਬੈਠਾ ਲੰਗਰ ਖਾਣ ਡਿਆ, ਹੈ ਨਾ। ਤੇ ਸ਼ੁਰੂਆਤ ਕਿੱਥੋਂ ਹੋਈ? ਗਾਣੇ ਤੋਂ, ਹੈ ਨਾ, ਕਿਤੇ ਨਹੀਂ ਤੇਰਾ ਰੁਤਬਾ। ਉਹ ਕਿਹਨੂੰ ਡੈਡੀਕੇਟ ਕੀਤਾ ਗਿਆ? ਸੰਦੀਪ ਨੂੰ। ਕੌਣ ਗੁੱਸੇ ਹੋ ਕੇ ਗਿਆ? ਸੰਦੀਪ ਹੀ ਗਈ ਹੈ ਨਾ, ਉਹਨੂੰ ਡੈਡੀਕੇਟ ਕੀਤਾ ਗਿਆ ਗਾਣਾ ਵੀ ਤੂੰ ਜਾ ਕੇ ਲੈ ਆ, ਜੋ ਡਰਾਮੇ ਕਰਦਾ। ਅੱਛਾ ਚਲੋ, ਇਹ ਨਹੀਂ ਗੱਲ ਬਣੀ, ਉਹਨੇ ਕੋਈ ਜਵਾਬ ਨਹੀਂ ਦਿੱਤਾ ਤੇ ਚੱਕ ਕੇ ਮਾੜਾ ਮੋਟਾ ਸਕੂਟਰੀ ਤੇ ਝਰੀਟਾਂ ਲਾ ਕੇ ਤੇ ਚਲੋ ਜੀ ਆਪਾਂ ਹਸਪਤਾਲ ਪੱਕਾ ਰੱਖ ਲਿਆ ਹੈ, ਉੱਥੇ ਜਾ ਕੇ ਸ਼ੂਟਿੰਗ ਕਰਦੇ ਆ। ਉਹਨਾਂ ਨੂੰ ਕੀ ਆ, ਉਹਨਾਂ ਨੂੰ ਤਾਂ ਕਹਿ ਤਾ ਹੋਣਾ ਵੀ ਅਸੀਂ ਸ਼ੂਟਿੰਗ ਕਰਨੀ ਹੈ, ਜਿੱਦਾਂ ਅੱਗੇ ਇਹ ਸ਼ੂਟਿੰਗਾਂ ਕਰਦੇ ਰਹਿੰਦੇ ਆ, ਹੈ ਨਾ। ਡਰਾਮਾ ਆ, ਡਰਾਮਾ ਆ ਸਾਰਾ, ਕੁਛ ਨਹੀਂ ਹੋਇਆ ਹੈਗਾ ਗਾਇਜ਼। ਤੇ ਗਾਂਹ ਵੀ ਸਾਰੀ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਲਿਓ। ਤੇ ਵੱਡੇ ਕੰਜਰ ਇਹਦੇ ਮਾਂ ਪਿਓ ਆ, ਕਹਿਣ ਨੂੰ ਜੀ ਨਹੀਂ ਕਰਦਾ, ਪਰ ਹੈਗੇ ਆ ਉਹ, ਦੇਖ ਲਓ।
ਕੀ ਬਣਿਆ ਜੇ ਸਕੂਟੀ? ਬਾਕੀ ਉਧਰਲੇ ਪਾਸਿਓਂ ਬਚਾਅ ਹੀ ਆ, ਇਧਰਲੇ ਪਾਸਿਓਂ ਜ਼ਿਆਦਾ ਵੱਜੀ ਆਪਣੀ। ਰਿਪੇਅਰ ਕਰਨ ਵਾਸਤੇ ਦੇ ਦਿੱਤੀ ਆ ਅੰਕਲ ਹੁਣਾਂ ਨੂੰ। ਇੱਥੋਂ ਵੱਜੀ। ਚਲੋ ਸਾਧਨਾਂ ਦਾ ਕੀ ਕਰਨਾ, ਚੱਲ ਆਪਣੇ ਭਰਾ ਦਾ ਬਚਾਅ ਹੋ ਗਿਆ, ਇੰਨਾ ਹੀ ਬੜਾ ਵਾ। ਬਾਕੀ ਕਹਿਣ ਡਿਆ ਸਾਹ ਲੈਣ 'ਚ ਥੋੜੀ ਪ੍ਰੋਬਲਮ ਜਿਹੀ ਆਉਂਦੀ ਇਹਨੂੰ ਤੇ ਛੁੱਟੀ ਨਹੀਂ ਮਿਲਣੀ ਹਜੇ ਹਸਪਤਾਲੋਂ। ਇੱਧਰ ਸੱਟ ਲੱਗੀ ਇੱਥੇ ਥੋੜੀ ਜਿਹੀ, ਛਾਤੀ ਤੇ ਵੀ ਸੱਟ ਲੱਗੀ ਥੋੜੀ, ਠੀਕ ਵਾ ਬਾਕੀ। ਭਾਈ ਤੇਰੀ ਬਾਂਹ ਲੱਗੀ ਤੇਰੀ। ਉਹ ਵੀ ਸਾਰੇ ਜਣੇ ਪੁੱਛ ਰਹੇ ਸੀ ਕਿ ਦੀਪ ਦੇ ਸੱਟ ਲੱਗੀ ਆ ਤੇ ਭਾਬੀ, ਸੰਦੀਪ ਭਾਬੀ ਕਿਉਂ ਨਹੀਂ ਆਏ? ਤੇ ਸੰਦੀਪ ਭਾਬੀ ਤਾਂ ਨਹੀਂ ਆਏ ਕਿ ਉਹ ਅੰਮ੍ਰਿਤਸਰ ਥੋੜੇ ਇੱਧਰ ਉੱਧਰ ਗਏ। ਬਾਕੀ ਫੋਨ ਤੇ ਗੱਲ ਹੋ ਗਈ ਆ, ਉਹਨਾਂ ਨੇ ਹਾਲ ਚਾਲ ਪੁੱਛਿਆ ਉਹਨਾਂ ਦਾ ਤੇ ਫੋਨ ਤੇ ਗੱਲ ਹੋਈ ਇਹਨਾਂ ਦੀ ਵਾਹਵਾ ਚਿਰ ਹੀ। ਤੇ ਬਾਕੀ ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਥੋੜਾ ਦੂਰ ਵਾਂ ਤੇ ਜਿੱਦਣ ਹੀ ਆਏ ਤੇ ਫਿਰ ਥੋੜੇ ਦੋ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਣਾ ਉਹਨਾਂ ਨੇ। ਬਾਕੀ ਮਾੜਾ ਨਾ ਐਵੇਂ ਕਿਸੇ ਨੂੰ ਕਿਹਾ ਕਰੋ, ਭਾਬੀ ਅਸੀਂ ਇਹੀ ਰੱਖਣੀ ਆ, ਇਹੀ ਭਾਬੀ ਅਸੀਂ ਲਿਆਉਣੀ ਆ, ਇਹ ਹੋਰ ਕੋਈ ਕਿੱਦਾਂ ਆ ਜੂਗੀ। ਸਾਰੇ ਜਣੇ ਪੁੱਛਦੇ ਸੀ ਦੀਪੂ ਦਾ ਐਕਸੀਡੈਂਟ ਕਿੱਦਾਂ ਹੋਇਆ ਵਾ। ਐਕਸੀਡੈਂਟ ਇੱਦਾਂ ਹੋ ਗਿਆ ਵੀ ਇਹ ਆਪਣੇ ਹੱਥ ਜਾਣ ਡਿਆ ਸੀ ਸਿੱਧਾ ਹੀ।
ਆ ਇੱਕ ਹੋਰ ਆ ਗਿਆ ਖਵਾਜੇ ਦਾ ਗਵਾਹ ਡੱਡੂ, ਮਾਸੀ ਦਾ ਮੁੰਡਾ, ਨਵਾਂ ਮਾਸੀ ਦਾ ਮੁੰਡਾ, ਪਤਾ ਨਹੀਂ ਹੁਣ ਕਿੱਥੋਂ ਲੱਭ ਲਿਆ, ਹੈ ਨਾ। ਜੀ ਤੁਸੀਂ ਭਾਬੀ ਨੂੰ ਇੱਦਾਂ ਨਾ ਕਿਹਾ ਕਰੋ, ਤੁਸੀਂ ਇੱਦਾਂ ਨਾ ਕਿਹਾ ਕਰੋ, ਹੈਂ। ਫਿਰ ਉਹ ਆ ਜਾਵੇ, ਉਹਨੂੰ ਜਾ ਕੇ ਲੈ ਆਓ, ਗੱਲ ਦੱਸੋ ਕੀ ਹੈ। ਆਹ ਕੰਜਰ ਬਹੁਤ ਉਹ ਕਰਕੇ ਉਹ ਗਈ ਹੈ ਗੁੱਸੇ ਹੋ ਕੇ, ਹੈ ਨਾ। ਇੱਕ ਦਿਨ ਹੋਇਆ, ਦੋ ਦਿਨ ਹੋਇਆ, ਤੁਸੀਂ ਤਾਂ ਹਟਦੇ ਹੀ ਨਹੀਂ।
ਗੰਦ ਪਾਉਣਾ। ਉੱਦਾਂ ਦਾ ਉਹ ਸਿਆਣਾ ਬਿਆਣਾ ਦੇਖਿਆ ਬੁੜਾ, ਬੁੜੇ ਦਾ ਕੰਮ ਦੇਖ ਲਓ ਜੀ। ਬੰਦੇ ਨੂੰ ਟੈਨਸ਼ਨਾਂ ਹੀ ਮਾਰ ਲੈਣੀਆਂ। ਤੈਨੂੰ ਕੈਮਰਾ ਚੱਕਣ ਦਾ ਪਤਾ, ਤੈਨੂੰ ਕੈਮਰੇ ਦਾ ਵਲੌਗ ਬਣਾਉਣ ਦਾ ਪਤਾ, ਤੈਨੂੰ ਜਿਹਦੇ ਮੁੰਡੇ ਦੇ ਇੱਦਾਂ ਸੱਟ ਲੱਗੀ ਹੋਵੇ, ਉਹ ਬੰਦੇ ਦੇ ਕੋਲ ਵਲੌਗ ਬਣ ਜਾਂਦਾ, ਫੋਨ ਚੱਕ ਹੋ ਜਾਂਦਾ। ਕਿਸੇ ਦਾ ਫੋਨ ਵੀ ਆਵੇ, ਉਹ ਵੀ ਨਹੀਂ ਚੱਕ ਹੁੰਦਾ, ਇੱਦਾਂ ਵੀ ਨਹੀਂ ਚੱਕ ਹੁੰਦਾ, ਹੈ ਨਾ? ਤੁਸੀਂ ਕੀ ਕਰਦੇ ਆ? ਤੁਸੀਂ ਪਹਿਲਾਂ ਹੈ ਨਾ ਵੀ ਦੇਖਦੇ ਆ, ਚੱਲ ਵੀ ਕੈਮਰਾ ਆਨ ਆ, ਚਲੋ। ਉਹ ਮਾਂ ਉਦੋਂ ਵੱਡੀ ਹੀਰੋਇਨ ਮਾਂ ਆ ਡਰਾਮੇਬਾਜ਼, ਹੈ ਨਾ? ਉਹ ਮਾੜਾ ਜਿਹਾ ਇੱਕ ਅੱਖ 'ਚੋਂ ਹਜੇ ਪਾਣੀ ਵੀ ਨਹੀਂ ਆਇਆ, ਉਹ ਪਹਿਲਾਂ ਹੀ ਹੱਥ ਕਰਕੇ ਸਾਫ਼ ਕਰਨ ਲੱਗ ਗਿਆ ਹੈ। ਆਹ ਗੰਦ ਪਾਉਂਦੇ ਤੁਸੀਂ, ਦੱਸੋ। ਫੇਰ ਕਹਿਣਾ ਤੁਸੀਂ ਬੋਲਦੇ ਆ, ਬੋਲਦੇ ਆ, ਬੋਲਦੇ। ਅਸੀਂ ਸਹੀ ਬੋਲਦੇ ਆ। ਇਹ ਸਲਫਾਸ ਵਾਲਾ ਸੀਨ ਕਿਹਨੂੰ ਕਿਹਨੂੰ ਚੇਤੇ ਆਇਆ ਆ ਆਹ ਡਰਾਮਾ ਦੇਖ ਕੇ? ਮੰਮੀ, ਮੈਂ ਸਲਫਾਸ ਪੀ ਲਈ ਤੇ ਮੈਂ ਹੁਣ ਬਚਣਾ ਨਹੀਂ, ਹੈ ਨਾ? ਪੈਸੇ ਇਕੱਠੇ ਕਰ ਲਓ। ਪੈਸੇ ਇਕੱਠੇ ਕਰਨ ਦਾ ਢਕੌਂਜ ਬਣਾਇਆ ਆ। ਜਿਨ੍ਹਾਂ ਦੇ ਸੱਟਾਂ ਲੱਗਦੀਆਂ, ਉਹਨਾਂ ਦੇ ਇੱਦਾਂ ਨਹੀਂ ਲੱਗਦੀਆਂ। ਸਾਨੂੰ ਪੁੱਛ ਕੇ ਦੇਖ ਕਿੱਦਾਂ ਸੱਟਾਂ ਲੱਗਦੀਆਂ ਆ। ਮਹੀਨਾ ਮਹੀਨਾ ਹਸਪਤਾਲ 'ਚ ਪਏ ਤੇ ਰਹਿੰਦੇ ਬੰਦੇ। ਮੇਰੇ ਹਸਬੈਂਡ 'ਤੇ ਸੱਟ ਲੱਗੀ ਸੀ, ਮੈਨੂੰ ਪੁੱਛ ਕੇ ਦੇਖ ਕਿੱਦਾਂ ਸੱਟ ਲੱਗਦੀ ਹੈ। ਮਹੀਨਾ ਹਸਬੈਂਡ ਮੇਰਾ ਮੰਜੇ 'ਤੇ ਪਿਆ ਰਿਹਾ, 3 ਸਾਲ ਹੋ ਗਏ, ਹਜੇ ਤੱਕ ਚੱਜ ਨਾਲ ਉਹ ਤੋਂ ਕੰਮ ਨਹੀਂ ਹੁੰਦਾ। ਕਲਿੱਪ ਪਿਆ ਸੀ ਢੂਈ ਦੇ ਵਿੱਚ। ਸ਼ਰਮ ਨਹੀਂ ਆਉਂਦੀ ਤੈਨੂੰ ਕਹਿੰਦੇ ਨੂੰ ਸੱਟ ਲੱਗ ਗਈ, ਸੱਟ ਲੱਗ ਗਈ? ਹਰਾਮ ਦੇ, ਮੇਰੇ ਨਿੱਕੇ ਨਿੱਕੇ ਨਿਆਣੇ ਸੀ, ਇੱਦਾਂ ਦਾ ਕੰਜਰ ਭਾਅ ਅਸੀਂ ਨਹੀਂ ਕੀਤਾ। ਕਿਸੇ ਟਾਈਮ ਸਾਡੇ ਕੋਲ ਦੁੱਧ ਦਾ ਘੁੱਟ ਲਿਆਉਣ ਨੂੰ ਵੀ ਮੇਰੇ ਤੋਂ ਪੈਸੇ ਨਹੀਂ ਸੀ ਹੁੰਦੇ, ਹੈ ਨਾ? ਜਿਹੜੇ ਕੰਜਰ ਭਾਅ ਤੁਸੀਂ ਕਰਦੇ, ਤੁਹਾਡੇ ਕੋਲ ਸਾਰਾ ਕੁਛ ਰੱਬ ਨੇ ਦੇ ਤਾ, ਤੁਸੀਂ ਫੇਰ ਵੀ ਆਹ ਕੁਛ ਕਰਦੇ ਆ। ਮੇਰੀ ਸਿਹਤ ਨਹੀਂ ਸੀ ਠੀਕ, ਪਰ ਮੈਂ ਫੇਰ ਵੀ ਵੀਡੀਓ ਬਣਾਈ। ਮੈਨੂੰ ਦੇਖ ਕੇ, ਇਹਦੀ ਵੀਡੀਓ ਦੇਖ ਕੇ ਮੈਨੂੰ ਇੰਨਾ ਗੁੱਸਾ ਚੜ੍ਹੀ ਜਾਂਦਾ ਨਾ ਵੀ ਦੱਸੋ ਕੀ ਤੁਸੀਂ ਗੰਦ ਪਾਇਆ ਪਿਆ ਆ। ਉੱਦਾਂ ਦੇ ਲੋਕ ਜਿਹੜੇ ਇਹਨਾਂ ਨੂੰ ਪੈਸੇ ਦਿੰਦੇ, ਜੇ ਸਾਡੇ ਵਰਗੇ ਕਹਿੰਦੇ ਚੈਨਲ ਸਬਸਕ੍ਰਾਈਬ ਕਰ ਲਓ, ਉਹ ਨਹੀਂ ਕਰਦੇ। ਨਹੀਂ, ਸਾਡੇ ਵਰਗੇ ਤਾਂ ਮਿਹਨਤੀ ਕਹਿੰਦੇ ਵੀ ਅਸੀਂ ਹਾਂ ਵੀ ਅਸੀਂ ਆਹ ਗੰਦ ਨਹੀਂ ਚੰਗਾ ਲੱਗਦਾ ਸਾਨੂੰ, ਅਸੀਂ ਤਾਂ ਕਰਕੇ ਵੀਡੀਓ ਬਣਾਉਂਦੇ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਟ ਮੈਨੂੰ ਅੱਜ ਸੌਰੀ ਗੁੱਸਾ ਬਹੁਤ ਆਇਆ ਹੋਇਆ ਸੀਗਾ, ਸੌਰੀ ਮੈਂ, ਬਟ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਇਹਦੇ ਵੱਲ ਦੇਖ ਕੇ, ਹੈ ਨਾ? ਸੱਚੀ ਮੈਨੂੰ ਹਜੇ ਤੱਕ ਵੀ ਹਾਈਪਰ ਹੋਈ ਜਾਂਦਾ। ਮਿਲਦੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।